ਬਹੁਤ ਤੇਜ਼ ਮੀਂਹ ਪੈਂਦਾ ਹੋਵੇ ਤੇ ਕੋਈ ਗੱਡੀ ਜਾਂ ਮੋਟਰਸਾਈਕਲ ਵਾਲਾ ਪਿੱਛੋਂ ਆਵੇ, ਸਾਡੇ ਕੋਲ ਦੀ ਬੜੀ ਤੇਜ਼ੀ ਨਾਲ ਲੰਘੇ ਤੇ ਸਾਡੇ ਤੇ ਛੱਟੇ ਪੈ ਜਾਣ, ਕਿੱਦਾਂ ਦਾ ਰਿਐਕਸ਼ਨ ਹੋਏਗਾ? ਅਸੀਂ ਗਾਲਾਂ ਕੱਢਣ ਤੱਕ ਜਾਂਦੇ ਹਾਂ। ਪਰ ਕਦੇ ਸੋਚਿਆ ਵੀ ਜੇ ਉਸੇ ਗੱਡੀ 'ਚ ਤੁਸੀਂ ਹੋਵੋ ਤੇ ਸਿਰਫ ਗਾਲਾਂ ਹੀ ਨਹੀਂ, ਅਗਲੇ ਦਿਨ ਤੁਹਾਨੂੰ ਪਤਾ ਲੱਗੇ ਵੀ ਤੁਹਾਡੇ ਤੇ ਤਿੰਨ ਜਣਿਆਂ ਨੂੰ ਮਾਰਨ ਦੇ ਦੋਸ਼ ਵੀ ਲੱਗ ਚੁੱਕੇ ਆ। ਇਹ ਕੋਈ ਹਵਾਈ ਗੱਲਾਂ ਨਹੀਂ ਹੈ, ਇਹ ਇੱਕ ਅਸਲੀ ਕਹਾਣੀ ਹੈ। ਰੀਸੈਂਟਲੀ ਦਿੱਲੀ ਦੇ ਵਿੱਚ ਇਦਾਂ ਦੀ ਇੱਕ ਕੇਸ ਹੋਇਆ। ਜ਼ਿਆਦਾ ਤੇਜ਼ ਮੀਂਹ ਪੈਣ ਕਰਕੇ ਦਿੱਲੀ ਦਾ ਜਿਹੜਾ ਓਲਡ ਰਜਿੰਦਰ ਨਗਰ ਹੈ, ਉੱਥੇ ਇੱਕ ਰਾਓ ਇੰਸਟੀਚਿਊਟ ਹੈ ਜਿਹਦੇ ਮੂਹਰੇ ਪਾਣੀ ਜਮ੍ਹਾਂ ਹੋ ਗਿਆ ਤੇ ਉਸੇ ਸਮੇਂ ਰਾਓ ਇੰਸਟੀਚਿਊਟ ਦੇ ਬਾਹਰ ਦੀ ਇੱਕ ਗੱਡੀ ਲੰਘਦੀ ਹੈ। ਗੱਡੀ ਦੇ ਲੰਘਣ ਕਾਰਨ ਪਾਣੀ ਦਾ ਜਿਹੜਾ ਵਹਾਅ ਹੈ ਉਹ ਰਾਓ ਇੰਸਟੀਚਿਊਟ ਦੇ ਬੇਸਮੈਂਟ ਵੱਲ ਹੋ ਲੈਂਦਾ ਹੈ। ਬੇਸਮੈਂਟ 'ਚ ਪਾਣੀ ਭਰਦਾ ਹੈ ਤੇ ਬਦਕਿਸਮਤੀ ਨਾਲ ਤਿੰਨ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਹੁਣ ਰਾਓ ਇੰਸਟੀਚਿਊਟ ਦੇ ਬਾਹਰ ਜਿਹੜੇ ਸੀਵਰੇਜ ਨੇ ਉਹ ਸੀਮੈਂਟ ਨਾਲ ਪੱਕੇ ਕਰੇ ਹੋਏ ਨੇ। ਸਾਹਮਣੇ ਜਿਹੜਾ ਨਾਲਾ ਹੈ ਉਹ ਸਾਰਾ ਮਾਰਕੀਟ ਬਣਾ ਕੇ ਢੱਕ ਦਿੱਤਾ ਗਿਆ ਹੈ। ਬੇਸਮੈਂਟ ਦੇ ਵਿੱਚ ਰੂਲਸ ਦੇ ਖਿਲਾਫ ਇਲੀਗਲੀ ਲਾਇਬ੍ਰੇਰੀ ਤੇ ਕਲਾਸਾਂ ਚੱਲ ਰਹੀਆਂ ਸੀ। ਪ੍ਰਸ਼ਾਸਨ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਐਨਓਸੀਜ਼ ਵੰਡੀਆਂ ਗਈਆਂ ਤੇ ਕਾਰਵਾਈ ਕਿਹਦੇ ਤੇ ਹੋਏਗੀ ਕਿਸੇ ਨੂੰ ਨਹੀਂ ਪਤਾ, ਕਿਉਂਕਿ ਕਿਸੇ ਨੂੰ ਕੋਈ ਉਮੀਦ ਹੀ ਨਹੀਂ ਹੈ। ਅਸਲ ਦੇ ਵਿੱਚ ਸਾਡੇ ਦੇਸ਼ ਦਾ ਨਾ ਉਹ ਅੰਧੇਰ ਨਗਰੀ ਦੇ ਚੌਪਟ ਰਾਜ ਵਾਲਾ ਕੰਮ ਹੈ। ਸਾਡੇ ਦੇਸ਼ 'ਚ ਜਦੋਂ ਕੁਝ ਇਦਾਂ ਦਾ ਹੁੰਦਾ ਹੈ, ਸਜ਼ਾ ਡਿਸਾਈਡ ਕਰ ਲਈ ਜਾਂਦੀ ਹੈ, ਫਾਂਸੀ ਦਾ ਫੰਦਾ ਵੀ ਲਟਕਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਬੰਦਾ ਲੱਭਣ ਜਾਂਦੇ ਆ ਵੀ ਹੁਣ ਇੱਥੇ ਲਟਕਾਉਣਾ ਕਿਹਨੂੰ ਹੈ। ਖੈਰ, ਕਾਰਵਾਈਆਂ ਪਹਿਲਾਂ ਕਿੰਨੀਆਂ ਕੁ ਹੁੰਦੀਆਂ ਨੇ ਤੇ ਅੱਗੇ ਕਿੰਨੀਆਂ ਕੁ ਹੋਣਗੀਆਂ, ਇਹ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇਹ ਦੇਖਣਾ ਹੈ ਵੀ ਇਸ ਐਕਸੀਡੈਂਟ ਦੇ ਲਈ ਅਸਲ 'ਚ ਜ਼ਿੰਮੇਵਾਰ ਕੌਣ ਹੈ। ਉਹ ਇੰਸਟੀਚਿਊਟ ਜਿਹੜਾ ਇਲੀਗਲ ਤਰੀਕੇ ਨਾਲ ਕਲਾਸਾਂ ਚਲਾ ਰਿਹਾ ਸੀ, ਉਹ ਪ੍ਰਸ਼ਾਸਨ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਐਨਓਸੀਜ਼ ਵੰਡ ਰਿਹਾ ਸੀ, ਜਾਂ ਫਿਰ ਉਹ ਬੱਚੇ ਜਿਹੜੇ ਆਈਪੀਐਸ ਆਈਏਐਸ ਦੇ ਦਾਅਵੇਦਾਰ ਬਣੇ ਬੈਠੇ ਹੈ ਬਟ ਕਿਤੇ ਨਾ ਕਿਤੇ ਖੁਦ ਵੀ ਇਸ ਸਿਸਟਮ ਦਾ ਹੀ ਹਿੱਸਾ ਨੇ।
Three people have died after a coaching center was inundated. The basement of the coaching center was inundated with water.
ये uh, कोई I would say कि पहली बार हुआ, ऐसा कोई uh, मुद्दा नहीं है जो आउट ऑफ the blue हो गया।
A fifty lakh compensation to each one.
ਸਤਾਈ ਜੁਲਾਈ, ਦਿਨ ਸ਼ਨੀਵਾਰ, ਦਿੱਲੀ ਦੇ old rajinder nagar 'ਚ ਤੇਜ਼ ਮੀਂਹ ਪੈਣ ਕਾਰਨ ਉੱਥੋਂ ਦਾ ਜਿਹੜਾ ਰਾਓ ਇੰਸਟੀਚਿਊਟ ਆ ਉਹਦੇ ਅੱਗੇ ਪਾਣੀ ਜਮ੍ਹਾਂ ਹੋ ਜਾਂਦਾ ਹੈ ਤੇ ਉਹ ਪਾਣੀ ਉਸ ਤੋਂ ਬਾਅਦ ਉਹਨਾਂ ਦੇ ਬੇਸਮੈਂਟ 'ਚ ਭਰਨਾ ਸ਼ੁਰੂ ਹੋ ਜਾਂਦਾ ਹੈ। ਉਸੇ ਬੇਸਮੈਂਟ 'ਚ ਜਿੱਥੋਂ ਦੀ ਲਾਇਬ੍ਰੇਰੀ 'ਚ ਉਸ ਟਾਈਮ ਤੇ ਕਰੀਬ ਤੀਹ ਕੁ ਬੱਚੇ ਪੜ੍ਹ ਰਹੇ ਸੀ। ਜਦੋਂ ਇਸ ਐਕਸੀਡੈਂਟ ਬਾਰੇ ਖਬਰ ਦਿੱਤੀ ਜਾਂਦੀ ਹੈ ਤਾਂ ਪੁਲਿਸ ਤੇ ਐਨਡੀਆਰਐਫ ਦੀਆਂ ਟੀਮਾਂ ਉੱਥੇ ਪਹੁੰਚ ਜਾਂਦੀਆਂ ਨੇ। ਕਿਹਾ ਤਾਂ ਇਹੀ ਜਾ ਰਿਹਾ ਵੀ ਉਹ ਟਾਈਮ ਤੇ ਪਹੁੰਚ ਗਏ ਸੀ। ਰੈਸਕਿਊ ਕਰਨ ਤੋਂ ਬਾਅਦ ਵੀ ਬਦਕਿਸਮਤੀ ਨਾਲ ਤਿੰਨ ਬੱਚੇ ਸ਼੍ਰੇਆ ਜਾਦਵ, ਤਾਨੀਆ ਸੋਨੀ ਤੇ ਨਵੀਨ ਡਲਵਿਨ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਐਕਸੀਡੈਂਟ ਤੋਂ ਬਾਅਦ ਉੱਥੋਂ ਦੇ ਜੋ ਵਿਦਿਆਰਥੀ ਨੇ ਉਹ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹਦੇ ਵਿੱਚ ਉਹ ਕੋਚਿੰਗ ਸੈਂਟਰ ਤੇ ਪ੍ਰਸ਼ਾਸਨ ਤੇ ਸੁਰੱਖਿਆ ਨੂੰ ਲੈ ਕੇ ਇਲਜ਼ਾਮ ਲਾਉਂਦੇ ਨੇ।
किसी को भी ये कंसर्न नहीं है कि आज बच्चों के साथ क्या हो रहा है।
आज पुलिस प्रशासन यहाँ पर सिर्फ है तो हमें रोकने के लिए है, बचाने के लिए किसी को नहीं है।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੋਚਿੰਗ ਸੈਂਟਰ ਦੀ। ਕੋਚਿੰਗ ਸੈਂਟਰ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕੋਈ ਖਾਸ ਪ੍ਰਬੰਧ ਨਹੀਂ ਕੀਤੇ ਗਏ ਸੀ। ਕੋਚਿੰਗ ਸੈਂਟਰ ਦੀ ਜੋ ਬੇਸਮੈਂਟ 'ਚ ਲਾਇਬ੍ਰੇਰੀ ਚੱਲ ਰਹੀ ਸੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਸੀ। ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਮਨਜ਼ੂਰੀ ਨਹੀਂ ਮਿਲੀ ਸੀ। ਉਸ ਲਾਇਬ੍ਰੇਰੀ ਦੇ ਵਿੱਚ ਆਉਣ ਤੇ ਜਾਣ ਦਾ ਸਿਰਫ ਇੱਕ ਹੀ ਰਸਤਾ ਸੀ ਤੇ ਜਦੋਂ ਬੇਸਮੈਂਟ 'ਚ ਪਾਣੀ ਭਰਨਾ ਸ਼ੁਰੂ ਹੋਇਆ ਤਾਂ ਬੱਚਿਆਂ ਕੋਲੇ ਸਿਰਫ ਤਿੰਨ ਮਿੰਟ ਸੀ ਤੇ ਇਹਨਾਂ ਤਿੰਨ ਮਿੰਟਾਂ ਦੇ ਵਿੱਚ ਉਸ ਇੱਕੋ ਰਸਤੇ ਤੋਂ ਬਾਹਰ ਨਿਕਲ ਜਾਣਾ ਉਹਨਾਂ ਬੱਚਿਆਂ ਲਈ ਜ਼ਿੰਦਗੀ ਦੀ ਜੰਗ ਜਿੱਤਣ ਵਾਲਾ ਕੰਮ ਹੋ ਗਿਆ ਸੀ। ਪਰ ਇਹ ਤਾਂ ਸਿਰਫ ਇੱਕ ਐਗਜ਼ਾਮਪਲ ਹੈ। ਦਿੱਲੀ ਦਾ ਜਿਹੜਾ ਇਹ ਰਜਿੰਦਰ ਨਗਰ ਹੈ ਨਾ, ਇਹ ਯੂਪੀਐਸਸੀ ਆਈਏਐਸ ਵਰਗੇ ਐਗਜ਼ਾਮਸ ਦੇ ਲਈ ਮੁੱਢ ਮੰਨਿਆ ਜਾਂਦਾ ਹੈ ਤੇ ਇੱਥੇ ਪਤਾ ਨਹੀਂ ਇਦਾਂ ਦੇ ਕਿੰਨੇ ਹੀ ਕੋਚਿੰਗ ਸੈਂਟਰ ਚੱਲ ਰਹੇ ਹੈ ਜਿਹੜੇ ਇਲੀਗਲ ਤਰੀਕੇ ਨਾਲ ਬੇਸਮੈਂਟ 'ਚ ਆਪਣੀਆਂ ਕਲਾਸਾਂ ਚਲਾ ਰਹੇ ਹੈ। ਇੱਥੇ ਤਾਂ ਸਿਰਫ ਤੀਹ ਬੱਚੇ ਸੀ, ਕਈ ਕਲਾਸਾਂ ਦੇ ਬੈਚੇਸ ਦੇ ਵਿੱਚ ਤਾਂ ਪੰਜ ਸੌ ਤੋਂ ਲੈ ਕੇ ਸੱਤ ਸੌ ਬੱਚਾ ਵੀ ਬੈਠਦਾ ਹੈ। ਹੁਣ ਮੰਨਦੇ ਹਾਂ ਇਹਨਾਂ ਕੋਚਿੰਗ ਸੈਂਟਰਾਂ ਨੂੰ ਪ੍ਰਸ਼ਾਸਨ ਨੇ ਮਨਜ਼ੂਰੀ ਨਹੀਂ ਦਿੱਤੀ ਸੀ, ਪਰ ਕੀ ਪ੍ਰਸ਼ਾਸਨ ਨੂੰ ਇਹਨਾਂ ਇਲੀਗਲ ਗਤੀਵਿਧੀਆਂ ਬਾਰੇ ਨਹੀਂ ਪਤਾ ਸੀ? ਅਸਲ 'ਚ ਪ੍ਰਸ਼ਾਸਨ ਦੀ ਗੱਲ ਕਰੀਏ ਨਾ ਤਾਂ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਸਾਡੀ ਭਾਰਤ ਦੀ ਸਰਕਾਰ ਹੁਣ ਸਿਰਫ ਇੱਕ ਵਪਾਰੀ ਬਣ ਕੇ ਰਹਿ ਗਈ ਆ, ਉਹ ਸਿਰਫ ਆਪਣਾ ਮੁਨਾਫਾ ਦੇਖਦੀ ਆ। ਦਿੱਲੀ 'ਚ ਛੱਡੋ, ਪੂਰੇ ਇੰਡੀਆ 'ਚ ਚਾਰੇ ਪਾਸੇ ਸਾਨੂੰ ਦੇਖਣ ਨੂੰ ਮਿਲਦਾ ਵੀ ਬੜੀ ਵਾਰੀ ਇਲੀਗਲ ਤਰੀਕੇ ਨਾਲ ਰੇਹੜੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਤੇ ਇਹ ਪੁਲਿਸ ਜਾਂ ਫਿਰ ਮਿਊਨਸੀਪਲ ਕੌਂਸਲ ਵਾਲੇ ਉਹਨਾਂ ਤੋਂ ਸਿਰਫ ਹਫਤਾ ਵਸੂਲੀ ਕਰਦੇ ਆ। ਇੱਥੇ ਮੈਂ ਦੁਬਾਰੇ ਕਹਿ ਰਿਹਾ ਵੀ ਜਦੋਂ ਤੱਕ ਤੁਸੀਂ ਕਾਨੂੰਨੀ ਤਰੀਕੇ ਨਾਲ ਉਹਨਾਂ ਨੂੰ ਪ੍ਰੂਵ ਨਹੀਂ ਕਰ ਰਹੇ, ਤੁਸੀਂ ਹਫਤਾ ਵਸੂਲੀ ਹੀ ਕਰ ਰਹੇ ਹੋ। ਹੁਣ ਆਹ ਜਿਹੜਾ ਐਕਸੀਡੈਂਟ ਹੋਇਆ ਹੈ, ਜੇਕਰ ਰਾਓ ਇੰਸਟੀਚਿਊਟ ਦੇ ਬੇਸਮੈਂਟ 'ਚ ਲਾਇਬ੍ਰੇਰੀ ਚੱਲ ਰਹੀ ਸੀ, ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ, ਤੇ ਪੁਲਿਸ ਪ੍ਰਸ਼ਾਸਨ ਨੇ ਫਿਰ ਵੀ ਕੋਈ ਐਕਸ਼ਨ ਨਹੀਂ ਲਿਆ, ਮਤਲਬ ਜੇਬਾਂ ਤਾਂ ਭਰਦੀਆਂ ਹੀ ਹੋਣਗੀਆਂ। ਤੇ ਰਹੀ ਗੱਲ ਮੀਂਹ ਦੇ ਪਾਣੀ ਦੇ ਨਿਕਾਸ ਦੀ, ਉਹ ਤਾਂ ਭਾਈ ਸਾਡੇ ਸਦੀਆਂ ਤੱਕ ਨਹੀਂ ਹੋਣਾ। ਪਿਛਲੇ ਸਾਲ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਮੁਖਰਜੀ ਨਗਰ 'ਚ ਇੱਕ ਕੋਚਿੰਗ ਸੈਂਟਰ ਦੀ ਬਿਲਡਿੰਗ ਨੂੰ ਅੱਗ ਲੱਗ ਜਾਂਦੀ ਹੈ। ਉਸ ਟਾਈਮ ਤੇ ਉਸ ਕੋਚਿੰਗ ਬਿਲਡਿੰਗ ਦੇ ਅੰਦਰ ਕਰੀਬ ਤਿੰਨ ਸੌ ਬੱਚਾ ਸੀ। ਸੁਰੱਖਿਆ ਦੇ ਕੋਈ ਖਾਸ ਪ੍ਰਬੰਧ ਨਹੀਂ ਸੀ ਕਿ ਬੱਚੇ ਬਾਹਰ ਨਿਕਲ ਸਕਣ। ਇਸ ਕਰਕੇ ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ ਕਿ ਬੱਚੇ ਰੱਸੀਆਂ ਨਾਲ ਲਮਕ ਲਮਕ ਕੇ ਬਾਹਰ ਨਿਕਲ ਰਹੇ ਸੀ ਤੇ ਆਪਣੀ ਜਾਨ ਬਚਾ ਰਹੇ ਸੀ। ਬਹੁਤਿਆਂ ਨੂੰ ਗੰਭੀਰ ਚੋਟਾਂ ਵੀ ਆਈਆਂ, ਬਟ ਹੁਣ ਇਹਦੇ ਲਈ ਕਿਹਨੂੰ ਜ਼ਿੰਮੇਵਾਰ ਦੱਸੀਏ? ਹੁਣ ਇਦਾਂ ਦੀ ਗੱਲ ਨਹੀਂ ਹੈ, ਇਹ ਬੇਸਮੈਂਟ ਨੂੰ ਲੈ ਕੇ ਸਰਕਾਰ ਨੇ ਕੋਈ ਕਾਨੂੰਨ ਹੀ ਨਹੀਂ ਬਣਾਏ। ਕੁਝ ਸਰਕਾਰੀ ਕਾਨੂੰਨ ਬਣੇ ਹੋਏ ਹੈ ਕਿ ਬੇਸਮੈਂਟ ਕੋਈ ਰਿਹਾਇਸ਼ੀ ਸਥਾਨ ਨਹੀਂ ਹੈ, ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਬੇਸਮੈਂਟ ਦੇ ਵਿੱਚ ਰਹਿਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਸਕਦੀ। ਬੇਸਮੈਂਟ ਨੂੰ ਜਾਂ ਤਾਂ ਤੁਸੀਂ ਪਾਰਕਿੰਗ ਜਾਂ ਫਿਰ ਵਾਧੂ ਸਮਾਨ ਦੀ ਸਟੋਰੇਜ ਦੇ ਲਈ ਵਰਤ ਸਕਦੇ ਹੋ। ਪਰ ਇਸ ਐਕਸੀਡੈਂਟ ਤੋਂ ਬਾਅਦ ਦੇਖਣ ਨੂੰ ਮਿਲਿਆ ਹੈ ਕਿ ਸਾਰੇ ਬੇਸਮੈਂਟ ਨੂੰ ਹੀ ਗਾਲਾਂ ਕੱਢ ਰਹੇ ਆ।
मैक्सिमम लाइब्रेरी बेसमेंट में है, कुछ लाइब्रेरी ऊपर है, पर मैक्सिमम लाइब्रेरी बेसमेंट में है और उनमें वो मानक नहीं पूरे हुए हैं जो होने चाहिए।
ਜੇਕਰ ਤੁਸੀਂ ਫੋਰਨ ਕੰਟਰੀਆਂ 'ਚ ਦੇਖੋਗੇ ਤਾਂ ਵੱਡੇ ਵੱਡੇ ਮਾਲ ਬੇਸਮੈਂਟ 'ਚ ਬਣੇ ਹੁੰਦੇ ਆ, ਸਬਵੇ, ਈਵਨ ਕਿ ਇੰਡੀਆ ਦੇ ਵਿੱਚ ਮੈਟਰੋ ਵੀ ਬੇਸਮੈਂਟ ਦੇ ਵਿੱਚ ਹੀ ਬਣੀ ਹੋਈ ਹੈ। ਤਾਂ ਬੇਸਮੈਂਟ ਇੰਨਾ ਬੁਰਾ ਨਹੀਂ ਹੋ ਸਕਦਾ। ਤੁਹਾਡੇ ਬੇਸਮੈਂਟ ਦੇ ਵਿੱਚ ਸੁਰੱਖਿਆ ਲਈ ਕੀ ਪ੍ਰਬੰਧ ਨੇ, ਉਹਨਾਂ ਤੇ ਨਜ਼ਰ ਜਾਣੀ ਚਾਹੀਦੀ ਹੈ। ਹੁਣ ਕੋਚਿੰਗ ਸੈਂਟਰ ਇਹਦੇ ਲਈ ਜ਼ਿੰਮੇਵਾਰ ਹੈ, ਸਾਨੂੰ ਵੀ ਪਤਾ ਹੈ। ਪ੍ਰਸ਼ਾਸਨ ਇਹਦੇ ਲਈ ਜ਼ਿੰਮੇਵਾਰ ਹੈ, ਸਾਨੂੰ ਵੀ ਪਤਾ ਹੈ। ਬਟ ਬੱਚੇ ਇਹਦੇ ਲਈ ਕਿਵੇਂ ਜ਼ਿੰਮੇਵਾਰ ਹੋ ਸਕਦੇ ਹੈ? ਸਭ ਤੋਂ ਪਹਿਲਾਂ ਤਾਂ ਮੇਰਾ ਬੱਚਿਆਂ ਲਈ ਇੱਕ ਸਵਾਲ ਹੈ ਵੀ ਉਹ ਰਜਿੰਦਰ ਨਗਰ ਆਉਂਦੇ ਕਿਉਂ ਹੈ? ਕਿ ਉਹਨਾਂ ਦੇ ਆਪਦੇ ਏਰੀਆ 'ਚ ਉਹਨਾਂ ਨੂੰ ਕੋਈ ਪੜ੍ਹਾਉਣ ਵਾਲਾ ਹੀ ਹੈ ਨਹੀਂ? ਤੇ ਜੇ ਨਹੀਂ ਵੀ ਹੈ ਤਾਂ ਉਹ ਆਪਣੇ ਆਪ ਕਿਉਂ ਨਹੀਂ ਪੜ੍ਹ ਰਹੇ? ਕਿਉਂਕਿ ਮੈਂ ਤਾਂ ਬੜੀਆਂ ਇਦਾਂ ਦੀਆਂ ਖਬਰਾਂ ਸੁਣੀਆਂ ਵੀ ਕਿਸੇ ਰਿਕਸ਼ਾ ਚਲਾਉਣ ਵਾਲੇ ਦਾ ਬੱਚਾ ਜੱਜ ਬਣ ਗਿਆ, ਕਿਸੇ ਆਟੋ ਚਾਲਕ ਦਾ ਬੱਚਾ ਆਈ ਪੀ ਐਸ ਆਈ ਏ ਐਸ ਬਣ ਗਿਆ, ਫਿਰ ਉਹ ਕਿਵੇਂ ਬਣ ਜਾਂਦੇ ਆ? ਤੇ ਸਵਾਲ ਇਹ ਵੀ ਹੈ ਵੀ ਜੇਕਰ ਸਾਨੂੰ ਅੱਜ ਦੁਬਾਰੇ ਦੋ ਢਾਈ ਲੱਖ ਲਾ ਕੇ ਇਹ ਪੜ੍ਹਨਾ ਪੈ ਰਿਹਾ ਵੀ ਅਸੀਂ ਕੀ ਪੜ੍ਹਨਾ ਤੇ ਕਿਵੇਂ ਪੜ੍ਹਨਾ ਹੈ, ਤੇ ਫਿਰ ਜਿਹੜਾ ਪਿਛਲੇ ਵੀਹ ਬਾਈ ਸਾਲਾਂ 'ਚ ਪੜ੍ਹਿਆ ਹੈ ਕਿ ਉਹ ਸਾਰਾ ਵੇਸਟ ਹੈ? ਤੇ ਗੱਲ ਇਹ ਵੀ ਹੈ ਵੀ ਜਿਹੜੇ ਕੋਚਿੰਗ ਸੈਂਟਰ ਹੈ ਉਹ ਇਲੀਗਲ ਤਰੀਕੇ ਨਾਲ ਲਾਇਬ੍ਰੇਰੀ ਬੇਸਮੈਂਟ 'ਚ ਕਲਾਸਾਂ ਚਲਾ ਰਹੇ ਸੀ, ਉਹ ਕੋਈ ਅੱਜ ਦੇ ਤਾਂ ਚੱਲ ਨਹੀਂ ਰਹੇ ਹੋਣਗੇ। ਉੱਥੇ ਪਹਿਲਾਂ ਵੀ ਬੱਚੇ ਪੜ੍ਹ ਰਹੇ ਸੀ ਤੇ ਉਹ ਬੱਚੇ ਪੜ੍ਹ ਰਹੇ ਸੀ ਜਿਹੜੇ ਕੱਲ੍ਹ ਨੂੰ ਆਈ ਪੀ ਐਸ ਆਈ ਏ ਐਸ ਬਣ ਕੇ ਆਮ ਲੋਕਾਂ 'ਚ ਜਾਣਗੇ, ਜਿਨ੍ਹਾਂ ਨੇ ਆਮ ਲੋਕਾਂ ਨੂੰ ਸੰਭਾਲਣਾ ਹੈ। ਕਿ ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਵੀ ਇਹ ਚੀਜ਼ਾਂ ਇਲੀਗਲ ਤਰੀਕੇ ਨਾਲ ਚੱਲ ਰਹੀਆਂ ਸੀ? ਕਿ ਉਹਨਾਂ ਨੂੰ ਵੀ ਤਿੰਨ ਬੱਚਿਆਂ ਦੀ ਕੁਰਬਾਨੀ ਦੇਣ ਤੋਂ ਬਾਅਦ ਹੀ ਇਹ ਚੀਜ਼ਾਂ ਸਾਹਮਣੇ ਆਈਆਂ ਨੇ? ਕਿ ਉਹ ਪਹਿਲਾਂ ਕੋਈ ਸ਼ਿਕਾਇਤ ਨਹੀਂ ਸੀ ਕਰ ਸਕਦੇ? ਜਾਂ ਫਿਰ ਜੇ ਕਿਸੇ ਇੱਕ ਅੱਧੇ ਨੇ ਸ਼ਿਕਾਇਤ ਕੀਤੀ ਵੀ ਸੀ ਤਾਂ ਉਦੋਂ ਉਹ ਸਾਰੇ ਇਕੱਠੇ ਕਿਉਂ ਨਹੀਂ ਹੋਏ?
दरअसल एक कंप्लेंट पहले दे दी गई थी एमसीडी को, आपने कंप्लेंट भेज दी थी, तारीख क्या है कंप्लेंट की?
ये तारीख है twenty four of July, Wednesday, तीन दिन पहले, घटना के तीन दिन पहले।
twenty four, घटना के तीन दिन पहले।
ਪਰ ਸ਼ਾਇਦ ਉਦੋਂ ਅਸੀਂ ਇੱਕ ਰੈਟ ਰੇਸ 'ਚ ਲੱਗੇ ਹੋਏ ਸੀ, ਇੱਕ ਦੂਜੇ ਤੋਂ ਮੂਹਰੇ ਨਿਕਲਣ 'ਚ ਲੱਗੇ ਹੋਏ ਸੀ ਤੇ ਰਹਿੰਦਾ ਖੁੰਦਾ ਸਾਡਾ ਬ੍ਰੇਨ ਵਾਸ਼ ਕਰ ਦਿੰਦੇ ਆ ਸੋਸ਼ਲ ਮੀਡੀਆ ਦੇ ਫੇਮਸ ਇਨਫਲੂਐਂਸਰ ਟੀਚਰਸ। ਇਸ ਐਕਸੀਡੈਂਟ ਤੋਂ ਬਾਅਦ ਦੋ ਨਾਮ ਬੜੇ ਚਰਚਾ 'ਚ ਨੇ, ਵਿਕਾਸ ਦਿਵਿਆ ਕੀਰਤੀ ਤੇ ਅਵਧ ਓਝਾ। ਸੋਚਣ ਵਾਲੀ ਗੱਲ ਹੈ ਵੀ ਜਿਨ੍ਹਾਂ ਦੀਆਂ ਦਿਨ ਦੀਆਂ ਦਸ ਦਸ ਪੰਦਰਾਂ ਪੰਦਰਾਂ ਵੀਡੀਓ ਵਿਦਿਆਰਥੀਆਂ ਨੂੰ ਘੇਰੀ ਰੱਖਦੀਆਂ ਸੀ, ਜਿਨ੍ਹਾਂ ਨੇ ਵਿਦਿਆਰਥੀਆਂ ਨੂੰ ਮੋਟੀਵੇਟ ਕਰਨ ਲਈ ਵੈਬ ਸੀਰੀਜ਼, ਫਿਲਮਾਂ ਤੱਕ ਬਣਾਤੀਆਂ, ਜਿਹੜੇ ਉਹਨਾਂ ਵਿਦਿਆਰਥੀਆਂ ਨੂੰ ਜ਼ਿੰਦਗੀ ਨੂੰ ਜਿਉਣਾ ਤੇ ਜ਼ਿੰਦਗੀ ਦੇ ਨਾਲ ਲੜਨ ਦਾ ਤਰੀਕਾ ਸਿਖਾਉਂਦੇ ਰਹੇ ਹੈ, ਐਡੇ ਵੱਡੇ ਐਕਸੀਡੈਂਟ ਤੋਂ ਬਾਅਦ ਉਹ ਚੁੱਪ ਕਿਉਂ ਬੈਠੇ ਸੀ?
संस्कारों में हमेशा यही सिखाया गया कि गुरु का महत्व बड़ा होता है, लेकिन गुरु को गुरु भी वो एक शिष्य ही बनाता है। आज इतने सारे शिष्य खड़े हैं, लेकिन किसी शिष्य के लिए कोई गुरु आके नहीं खड़ा हुआ है।
ਹੁਣ ਇੱਥੇ ਜੇਕਰ ਗੱਲ ਕਰੀਏ ਅਵਧ ਓਝਾ ਸਰ ਦੀ, ਬੇਸਿਕਲੀ ਸੋਸ਼ਲ ਮੀਡੀਆ ਤੇ ਜੇਕਰ ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖੋਗੇ ਤਾਂ ਇੱਕ ਪੜ੍ਹਿਆ ਲਿਖਿਆ ਗੈਂਗਸਟਰ ਤੋਂ ਘੱਟ ਨਹੀਂ ਲੱਗਣਾ ਉਹ ਤੁਹਾਨੂੰ। ਪਰ ਇਸ ਐਕਸੀਡੈਂਟ ਬਾਰੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਸੀ ਵੀ ਮੇਰੇ ਵਕੀਲਾਂ ਨੇ ਮੇਰੇ ਮਾਪੇ ਨੂੰ ਕਹਿਤਾ ਵੀ ਤੁਹਾਡੇ ਬੱਚੇ ਦੇ ਇੰਸਟੀਚਿਊਟ 'ਚ ਇਦਾਂ ਦਾ ਕੁਝ ਹੋ ਗਿਆ, ਹਾਲਾਂਕਿ ਉਹਨਾਂ ਦੇ ਇੰਸਟੀਚਿਊਟ 'ਚ ਹੋਇਆ ਵੀ ਨਹੀਂ ਸੀ।
इससे पहले कि मैं दिल्ली पहुंचूं, मेरे माता पिता दोनों की स्थिति खराब हो गई। उनको जाके मेरी माँ को वकीलों ने बताया कि भैया आपका लड़का, आपके लड़के की कोचिंग में वारदात हो गई है, तीन लड़के मर गए हैं।
ਉਹ ਭਾਈ ਪੁੱਛਣ ਵਾਲਾ ਹੋਵੇ ਵੀ ਇਦਾਂ ਦੇ ਅਨਪੜ੍ਹ ਵਕੀਲ ਕੌਣ ਰੱਖਦਾ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਕੀ ਹੋਇਆ ਤੇ ਕਿੱਥੇ ਹੋਇਆ, ਤੇ ਉਹ ਤੁਹਾਡੇ ਮਾਪੇ ਨੂੰ ਵੀ ਦੱਸ ਰਹੇ ਆ ਤੁਹਾਡੇ ਨਾਲ ਮਿਲਣ ਤੋਂ ਪਹਿਲਾਂ। ਫਿਰ ਉਹਨਾਂ ਦਾ ਕਹਿਣਾ ਸੀ ਵੀ ਮੇਰੇ ਮਾਪੇ ਬਿਮਾਰ ਹੋ ਗਏ, ਇਸ ਕਰਕੇ ਮੈਂ ਉਸ ਟਾਈਮ ਤੇ ਮਾਪੇ ਕੋਲੇ ਜਾਂਦਾ ਜਾਂ ਬੱਚਿਆਂ ਕੋਲੇ ਜਾਂਦਾ।
जिसके बुजुर्ग माँ बाप सदमे में आ जाएंगे, वो अपने घर जाएगा अपने माँ बाप को देखने की यहाँ आएगा।
ਠੀਕ ਹੈ ਜੀ, ਮਾਂ-ਬਾਪ ਬਿਮਾਰ ਹੋ ਸਕਦੇ ਆ ਤੇ ਉਹਨਾਂ ਕੋਲੇ ਜਾਣਾ ਬਣਦਾ ਵੀ ਹੈ, ਬਟ ਸਾਰਾ ਦਿਨ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਆ ਰਹੀਆਂ ਨੇ, ਉਸੇ ਸੋਸ਼ਲ ਮੀਡੀਆ ਦਾ ਯੂਜ਼ ਕਰਕੇ ਹੀ ਬੱਚਿਆਂ ਨੂੰ ਹੌਸਲਾ ਦਿੱਤਾ ਜਾ ਸਕਦਾ ਸੀ। ਚਲੋ ਉਹ ਨਾ ਸਹੀ, ਮਾਂ-ਬਾਪ ਨੂੰ ਮਿਲਣ ਤੋਂ ਬਾਅਦ ਬੱਚਿਆਂ ਨੂੰ ਮਿਲਣਾ ਜ਼ਰੂਰੀ ਸੀ ਜਾਂ ਇੱਕ ਇੰਟਰਵਿਊ ਕਰਨੀ ਜ਼ਰੂਰੀ ਸੀ? ਤੇ ਓਝਾ ਸਰ ਦਾ ਤਾਂ ਇਹ ਵੀ ਕਹਿਣਾ ਹੈ ਵੀ ਉਸ ਐਕਸੀਡੈਂਟ ਵਾਲੀ ਥਾਂ ਤੋਂ ਥੋੜ੍ਹੀ ਦੂਰ ਮੇਰਾ ਇੰਸਟੀਚਿਊਟ ਹੈ, ਮੈਨੂੰ ਕੋਈ ਬੁਲਾਉਣ ਨਹੀਂ ਆਇਆ, ਜੇ ਬੁਲਾਉਣ ਆ ਜਾਂਦਾ ਤਾਂ ਮੈਂ ਚਲਾ ਜਾਂਦਾ।
पचास मीटर की दूरी पे मेरे संस्थान में आता है कि सर हम दस लोग हैं और हम इस मूवमेंट को लीड कर रहे हैं और हम चाहते हैं कि आप हमारे साथ आकर वहां पर खड़े हो जाएं।
ਕਮਾਲ ਹੈ ਬਾਈ, ਤੁਸੀਂ ਵੀ ਇਦਾਂ ਦੀਆਂ ਵੀਡੀਓਜ਼ ਬਣਾ ਬਣਾ ਕੇ ਬੱਚਿਆਂ ਨੂੰ ਖਿੱਚ ਰਹੇ ਹੋ ਕਿ ਤੁਸੀਂ ਉਹਨਾਂ ਨੂੰ ਘਰੇ ਬੁਲਾਉਣ ਜਾਂਦੇ ਹੋ? ਤੁਹਾਡੀਆਂ ਵੀਡੀਓ ਦੇਖ ਕੇ ਬੱਚੇ ਆਉਂਦੇ ਆ ਤੇ ਐਡਾ ਵੱਡਾ ਐਕਸੀਡੈਂਟ ਦੇਖ ਕੇ ਤੁਸੀਂ ਨਹੀਂ ਆ ਸਕੇ। ਤੇ ਫਿਰ ਇਹ ਗੱਲਾਂ 'ਚ ਲੈ ਕੇ ਇੰਟਰਵਿਊ ਦਾ ਯੂਜ਼ ਕਰਕੇ ਜਾਂ ਸੋਸ਼ਲ ਮੀਡੀਆ ਦਾ ਯੂਜ਼ ਕਰਕੇ ਬੱਚਿਆਂ ਨੂੰ ਅੱਜ ਵੀ ਮੈਨੂਪਲੇਟ ਕਰਨ 'ਚ ਲੱਗੇ ਹੋਏ ਆ, ਲੋਕਾਂ ਨੂੰ ਮੈਨੂਪਲੇਟ ਕਰਨ 'ਚ ਲੱਗੇ ਹੋਏ ਆ। ਇੱਕ ਵਿਕਾਸ ਦਿਵਿਆ ਕੀਰਤੀ ਦੀ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਉਹ ਕਹਿੰਦੇ ਆ ਵੀ ਜਿਹੜੀ ਬੇਸਮੈਂਟ ਸੀਲ ਕੀਤੇ ਗਿਆ ਪ੍ਰਸ਼ਾਸਨ ਵੱਲੋਂ, ਇੱਕ ਬੇਸਮੈਂਟ ਉਹਨਾਂ ਦਾ ਵੀ ਸੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਸਾਡਾ ਬੇਸਮੈਂਟ ਹੈ ਉਹ ਰੂਲਸ ਦੇ ਨਾਲ ਬਿਲਕੁਲ ਕੰਪਲਾਈ ਕਰਦਾ ਹੈ, ਮਤਲਬ ਕਿ ਉੱਥੇ ਪੰਜ ਤੋਂ ਸੱਤ ਐਗਜ਼ਿਟ ਵੀ ਰੱਖੇ ਹੋਏ ਆ, ਸਾਰਾ ਕੁਝ ਹੈ, ਮਤਲਬ ਪੂਰੇ ਸੁਰੱਖਿਆ ਦੇ ਪ੍ਰਬੰਧ ਨੇ, ਅਲੱਗ-ਅਲੱਗ ਡਿਪਾਰਟਮੈਂਟ ਨੂੰ ਉਹਨਾਂ ਨੇ ਐਪਲੀਕੇਸ਼ਨ ਪਾਈ ਹੋਈ ਹੈ ਤੇ ਕਿਸੇ ਤੋਂ ਕੋਈ ਰਿਜੈਕਸ਼ਨ ਨਹੀਂ ਆਈ।
उस बेसमेंट का पूरा लेआउट स्ट्रक्चर एमसीडी को हमने सबमिट किया हुआ है, डीडीए को सबमिट किया हुआ है, फायर डिपार्टमेंट को सबमिट किया हुआ है एनओसी के लिए कुछ महीने पहले। अब तक वहां से रिजेक्शन भी नहीं आया उसका।
ਰਿਜੈਕਸ਼ਨ ਨਹੀਂ ਆਈ, ਅਪਰੂਵਲ ਵੀ ਤਾਂ ਨਹੀਂ ਮਿਲਿਆ ਨਾ। ਇਹ ਤਾਂ ਫਿਰ ਉਹੀ ਗੱਲ ਹੋ ਗਈ, ਕੱਲ ਨੂੰ ਕੋਈ ਵੀ ਕ੍ਰਾਈਮ ਕਰਕੇ ਕਹਿ ਦੂ ਵੀ ਹਜੇ ਸਾਬਿਤ ਨਹੀਂ ਹੋਇਆ, ਮਤਲਬ ਕਿ ਕੋਈ ਕਿਸੇ 'ਚ ਗੱਡੀ ਮਾਰ ਕੇ ਕਹਿੰਦਾ ਵੀ ਮੈਂ ਲਾਇਸੈਂਸ ਅਪਲਾਈ ਕੀਤਾ ਹੋਇਆ ਹਜੇ ਤੱਕ ਬਣਿਆ ਨਹੀਂ, ਪਰ ਰਿਜੈਕਸ਼ਨ ਵੀ ਨਹੀਂ ਆਈ। ਦੇਖੋ ਮੇਨ ਗੱਲ ਇਹ ਹੈ ਵੀ ਜਿੱਦਾਂ ਦਾ ਇਹ ਕੰਮ ਕਰ ਰਹੇ ਆ ਉਹ ਇੱਕ ਬਹੁਤ ਹੀ ਵੱਡਾ ਕੰਮ ਹੈ, ਉਹ ਇੱਕ ਸੇਵਾ ਦੀ ਤਰ੍ਹਾਂ ਹੈ। ਜੇਕਰ ਤੁਸੀਂ ਕਿਸੇ ਨੂੰ ਵਿੱਦਿਆ ਵੰਡ ਰਹੇ ਹੋ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਵੰਡਣਾ ਇੱਕ ਬਹੁਤ ਹੀ ਪੁੰਨ ਦਾ ਕੰਮ ਹੈ, ਜੋ ਇਹ ਟੀਚਰ ਸਾਡੇ ਲਈ ਕਰ ਰਹੇ ਹੈ ਇੱਕ ਬਹੁਤ ਹੀ ਚੰਗੀ ਚੀਜ਼ ਹੈ। ਪਰ ਅਸੀਂ ਇਹਨਾਂ ਚੀਜ਼ਾਂ 'ਚ ਇੰਨਾ ਨਾ ਗਵਾਚ ਜਾਈਏ ਵੀ ਸਾਨੂੰ ਅਣਗਹਿਲੀਆਂ ਦਿਸਣੋਂ ਹੀ ਹਟ ਜਾਣ। ਹੁਣ ਮੇਨ ਗੱਲ ਆਉਂਦੀ ਹੈ ਵੀ ਇਸ ਚੀਜ਼ ਲਈ ਕੀਤਾ ਕੀ ਜਾ ਸਕਦਾ ਹੈ।
ਇਹਦਾ ਹੱਲ ਕੀ ਹੈ? ਤਾਂ ਸਭ ਤੋਂ ਪਹਿਲਾ ਹੱਲ ਹੈ ਪ੍ਰਸ਼ਾਸਨ ਦੇ ਕੋਲ। ਪ੍ਰਸ਼ਾਸਨ ਨੂੰ ਥੋੜਾ ਸਟ੍ਰਿਕਟ ਹੋਣਾ ਚਾਹੀਦਾ ਹੈ। ਪ੍ਰਸ਼ਾਸਨ ਦੇ ਕੁਝ ਅਧਿਕਾਰੀਆਂ ਨੂੰ ਸੋਚਣਾ ਪਏਗਾ ਵੀ ਉਹਨਾਂ ਬੱਚਿਆਂ ਦੀ ਕੀਮਤ ਉਹਨਾਂ ਦੀਆਂ ਜੇਬਾਂ ਤੋਂ ਕਿਤੇ ਜ਼ਿਆਦਾ ਭਾਰੀ ਹੈ। ਇਹ ਜਿਹੜੇ ਕੁਝ ਗੈਰ ਕਾਨੂੰਨੀ ਕੰਮ ਚੱਲ ਰਹੇ ਨੇ, ਉਹਨਾਂ ਤੇ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਹੈ। ਮੈਂ ਮੰਨਦਾ ਵੀ ਇਹ ਸਾਰੀਆਂ ਚੀਜ਼ਾਂ ਇੰਨੀ ਜਲਦੀ ਤੇ ਇੱਕੋ ਵਾਰ 'ਚ ਨਹੀਂ ਹੋ ਸਕਦੀਆਂ, ਪਰ ਗਲਤੀਆਂ ਇੰਨੀਆਂ ਵੱਡੀਆਂ ਨਾ ਹੋ ਜਾਣ ਵੀ ਕਿਸੇ ਨੂੰ ਆਪਣੀ ਜਾਨ ਦੇ ਕੇ ਤੁਹਾਡੀਆਂ ਨਜ਼ਰਾਂ 'ਚੋਂ ਗਲਤੀ ਲਿਆਉਣੀ ਪਵੇ। ਇਸ ਤੋਂ ਬਾਅਦ ਗੱਲ ਆਉਂਦੀ ਹੈ ਕੋਚਿੰਗ ਸੈਂਟਰਸ ਦੀ। ਕੋਚਿੰਗ ਸੈਂਟਰ ਕਿਹੋ ਜਿਹੇ ਹੋਣੇ ਚਾਹੀਦੇ ਆ? ਦੇਖੋ, ਹਰ ਕਿਸੇ ਦਾ ਕਿੱਤਾ ਹੈ, ਹਰ ਕਿਸੇ ਨੇ ਆਪਣਾ ਘਰ ਚਲਾਉਣਾ, ਤਾਂ ਜੇਕਰ ਇਹ ਕਮਾਈ ਦਾ ਸਾਧਨ ਹੈ ਤਾਂ ਇਹ 'ਚ ਕੋਈ ਬੁਰੀ ਗੱਲ ਨਹੀਂ ਹੈ। ਐਜੂਕੇਸ਼ਨ ਨੂੰ ਬਿਜ਼ਨਸ ਬਣਾਇਆ ਹੋਇਆ, ਕੋਈ ਬੁਰੀ ਗੱਲ ਨਹੀਂ ਹੈ, ਪਰ ਪੈਸੇ ਦੇ ਲਾਲਚ 'ਚ ਇੰਨੇ ਅੰਨੇ ਨਾ ਬਣੋ ਵੀ ਕੁਝ ਲੱਖਾਂ ਰੁਪਏ ਦੇ ਲਾਲਚ ਨੂੰ ਲੈ ਕੇ ਤੁਸੀਂ ਕਿਸੇ ਦੇ ਘਰ ਦਾ ਚਿਰਾਗ ਹੀ ਬੁਝਾ ਦਿਓ। ਤੇ ਇਸ ਤੋਂ ਬਾਅਦ ਗੱਲ ਆਉਂਦੀ ਹੈ ਬੱਚਿਆਂ ਤੇ। ਬੱਚਿਆਂ ਨੂੰ ਕੀ ਕਰਨਾ ਚਾਹੀਦਾ? ਅੱਜ ਤੋਂ ਕੁਝ ਟਾਈਮ ਪਹਿਲਾਂ, ਈਵਨ ਕਿ ਅੱਜ ਵੀ ਪੰਜਾਬ 'ਚੋਂ ਜਿਹੜੇ ਬੱਚੇ ਫੋਰਨ ਜਾ ਰਹੇ ਸੀ, ਉਹਨਾਂ ਨੂੰ ਮੰਨਿਆ ਜਾ ਰਿਹਾ ਸੀ ਵੀ ਪਲੱਸ ਟੂ ਕਰਨ ਤੋਂ ਬਾਅਦ ਹੀ ਬਾਹਰ ਵਗ ਜਾਂਦੇ ਆ। ਨਾ ਉਹਨਾਂ ਕੋਲੇ ਕੋਈ ਸਕਿੱਲ ਹੈ, ਹੱਥੀਂ ਕੰਮ ਕਰਨ ਦਾ ਹੁਨਰ ਨਹੀਂ ਹੈ, ਨਾ ਹੀ ਉਹਨਾਂ ਕੋਲੇ ਕੋਈ ਹਾਈ ਲੈਵਲ ਦੀ ਐਜੂਕੇਸ਼ਨ ਹੈ। ਮਤਲਬ ਇੱਕ ਤਰੀਕੇ ਨਾਲ ਉਹ ਲੇਬਰ ਕਰਦੇ ਆ। ਮੈਂ ਮੰਨਦਾ ਕਿਤੇ ਨਾ ਕਿਤੇ ਵੀ ਇਹ ਚੀਜ਼ ਗਲਤ ਹੈ, ਮੈਂ ਇਹਦੇ ਹੱਕ 'ਚ ਨਹੀਂ ਆ, ਪਰ ਦੋ ਚਾਰ ਸਾਲ ਧੱਕੇ ਖਾਣ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਅਕਲ ਆ ਜਾਂਦੀ ਹੈ ਵੀ ਦੁਨੀਆਦਾਰੀ ਚੱਲਦੀ ਕਿਵੇਂ ਹੈ। ਸਭ ਤੋਂ ਵੱਡੇ ਬੇਰੁਜ਼ਗਾਰ ਤਾਂ ਉਹ ਹੈ ਵੀ ਜਿਹੜੇ ਸੱਤ ਸੱਤ ਅੱਠ ਅੱਠ ਸਾਲ ਸਿਰਫ ਇੱਕ ਪੇਪਰ ਦੀ ਤਿਆਰੀ ਚਲਾਉਂਦੇ ਆ। ਇਹ ਉਹ ਲੋਕ ਨੇ ਜਿਹੜੇ ਸੱਤ ਸਾਲ ਪਹਿਲਾਂ ਵੀ ਇੱਕ ਲੱਖ ਰੁਪਏ ਇੱਕ ਮਹੀਨਾ ਕਮਾਉਣ ਵਾਲੀ ਰੇਸ 'ਚ ਲੱਗੇ ਹੋਏ ਸੀ ਤੇ ਸੱਤ ਸਾਲ ਬਾਅਦ ਵੀ ਉਹੀ ਇੱਕ ਲੱਖ ਰੁਪਏ ਦੇ ਪਿੱਛੇ ਲੱਗੇ ਹੋਏ ਆ। ਇਹਨਾਂ ਨੂੰ ਇਨਫਲੇਸ਼ਨ ਕਿਤੇ ਸਮਝ ਨਹੀਂ ਆਉਂਦੀ। ਇਹ ਉਹ ਲੋਕ ਨੇ ਜਿਹੜੇ ਬਿਨਾਂ ਕਿਸੇ ਬੈਕਅਪ ਪਲਾਨ ਦੇ ਉਸ ਰੇਸ 'ਚ ਭੱਜ ਰਹੇ ਆ ਜਿੱਥੇ ਇਹਨਾਂ ਦੀ ਚੁਣੇ ਜਾਣ ਦੀ ਪ੍ਰੋਬੇਬਿਲਿਟੀ ਸਿਰਫ ਜ਼ੀਰੋ ਪੁਆਇੰਟ ਦੋ ਪਰਸੈਂਟ ਹੈ। ਅਸੀਂ ਐਜੂਕੇਸ਼ਨ ਦਾ ਮਤਲਬ ਹੀ ਕੀ ਕੱਢ ਰੱਖਿਆ ਹੈ? ਕੁਝ ਨੰਬਰ ਤੇ ਇੱਕ ਕਾਗਜ਼ ਦਾ ਟੁਕੜਾ ਜਿਹਨੂੰ ਸਰਟੀਫਿਕੇਟ ਕਹਿੰਦੇ ਆ। ਸ਼ਾਇਦ ਇਹ ਮਤਲਬ ਬਣਾ ਰੱਖਿਆ, ਤਾਂ ਹੀ ਵੀਹ ਬਾਈ ਸਾਲ ਪੜ੍ਹਨ ਤੋਂ ਬਾਅਦ ਸਾਨੂੰ ਦੁਬਾਰਾ ਦੋ ਢਾਈ ਲੱਖ ਲਾ ਕੇ ਦੁਬਾਰਾ ਕੋਚਿੰਗ ਸੈਂਟਰਾਂ 'ਚ ਜਾਣਾ ਪੈਂਦਾ ਹੈ। ਇੱਕ ਚੀਜ਼ ਤਾਂ ਮੈਂ ਸਾਫ਼ ਕਲੀਅਰ ਕਰ ਦਿਆਂ, ਉਹ ਭਾਈ, ਐਜੂਕੇਸ਼ਨ ਦਾ ਮਤਲਬ ਸਿਰਫ ਜੌਬ ਪਾਉਣਾ ਨਹੀਂ ਹੁੰਦਾ। ਐਜੂਕੇਸ਼ਨ ਕਦੇ ਵੀ ਤੁਹਾਨੂੰ ਕਮਾਉਣਾ ਨਹੀਂ ਸਿਖਾਉਂਦੀ। ਐਜੂਕੇਸ਼ਨ ਦਾ ਸਿੰਪਲ ਜਿਹਾ ਮਤਲਬ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਹੀ ਫੈਸਲੇ ਲੈ ਸਕੋ, ਤੁਸੀਂ ਆਪਣੀ ਸੋਚਣ ਸ਼ਕਤੀ ਦਾ ਪੋਟੈਂਸ਼ੀਅਲ ਯੂਜ਼ ਕਰ ਸਕੋ। ਉਸੇ ਐਜੂਕੇਸ਼ਨ ਨਾਲ ਸਹੀ ਫੈਸਲੇ ਲੈ ਕੇ ਨਾਲ ਆਪਣੀ ਮਿਹਨਤ ਜੋੜ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾ ਸਕੋ। ਤੇ ਜੇਕਰ ਤੁਹਾਨੂੰ ਲੱਗਦਾ ਵੀ ਇਹਨਾਂ ਕੋਚਿੰਗ ਸੈਂਟਰਾਂ ਤੋਂ ਪੜ੍ਹ ਕੇ ਤੁਸੀਂ ਬਹੁਤ ਸਿਆਣੇ ਬਣ ਜਾਓਗੇ, ਤਾਂ ਇਹਦਾ ਅੰਦਾਜ਼ਾ ਤੁਸੀਂ ਇੱਥੇ ਹੀ ਲਾ ਲਓ ਵੀ ਅੱਜ ਜਿਹੜੇ ਪੁਲਿਸ ਆਫੀਸਰ ਇਸ ਐਕਸੀਡੈਂਟ ਨੂੰ ਦੇਖ ਰਹੇ ਆ, ਉਹਨਾਂ ਚੋਂ ਬਹੁਤੇ ਇਹਨਾਂ ਹੀ ਕੋਚਿੰਗ ਸੈਂਟਰਾਂ ਚੋਂ ਪੜ੍ਹ ਕੇ ਨਿਕਲੇ ਹੋਣਗੇ, ਜਿਹੜੇ ਅੱਜ ਇੱਕ ਬੇਕਸੂਰ ਗੱਡੀ ਵਾਲੇ ਤੇ ਚਾਰਜ ਸ਼ੀਟ ਦਰਜ ਕਰਕੇ ਬੈਠੇ ਆ। ਬਾਕੀ ਤੁਸੀਂ ਆਪ ਸਿਆਣੇ ਹੋ। ਸ਼ੁਕਰੀਆ।